Samana 'ਚ ਐਲੀਮੈਂਟਰੀ ਸਕੂਲ ਜਿਹੜੇ ਸਰਕਾਰੀ, ਉਸ ਦੇ ਵਿੱਚ ਜਿਹੜੇ ਵਿਦਿਆਰਥੀ ਪੰਜਵੀਂ ਦੀ ਪ੍ਰੀਖਿਆ ਦੇ ਵਿੱਚ ਜਿਨ ਬੱਚਿਆਂ ਨੇ ਪੰਜ ਸੌ ਦੇ ਪੰਜ ਸੌ ਅੰਕ ਹਾਸਲ ਕੀਤੇ ਹੈ, ਉਨ ਵਿਦਿਆਰਥੀਆਂ ਨੂੰ ਬਲਾਕ ਸਿੱਖਿਆ ਅਧਿਕਾਰੀ ਗੁਰਪ੍ਰੀਤ ਸਿੰਘ ਗੋਲਡੀ ਵੱਲੋਂ ਅਤੇ ਸਕੂਲ ਦੀ ਹੈੱਡ ਟੀਚਰ ਜਸਵੀਰ ਕੌਰ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਵੀ ਕਿਸੇ ਪ੍ਰਾਈਵੇਟ ਸਕੂਲ ਤੋਂ ਘੱਟ ਪੜ੍ਹਾਈ ਨਹੀਂ ਕਰ ਰਹੇ, ਕਿ ਮਿਹਨਤ ਦੀ ਬਦੌਲਤ ਹੀ ਹੈ ਕਿ ਵਿਦਿਆਰਥੀਆਂ ਨੇ ਪੰਜ ਸੌ ਵਿੱਚੋਂ ਪੰਜ ਸੌ ਅੰਕ ਹਾਸਲ ਕੀਤੇ ਹਨ।
ਅ, ਸਰ, ਮੇਰਾ ਨਾਮ ਜਸਵੀਰ ਕੌਰ। ਬਹੁਤ ਮਿਹਨਤ ਕੀਤੀ ਹੈ ਨਾ ਬੱਚਿਆਂ ਨੇ, ਮਤਲਬ ਅੰਦਾਜ਼ਾ ਲਗਾਇਆ ਜਾ ਸਕਦਾ ਆਪਾਂ ਇਹਨਾਂ ਦੇ ਪੰਜ ਸੌ ਨੰਬਰਾਂ ਤੋਂ ਹੀ ਵੀ ਟੀਚਰ ਦੀ ਵੀ ਕਿੰਨੀ ਕੁ ਮਿਹਨਤ ਰਹੀ ਹੈ ਇਹ ਤੇ ਬੱਚਿਆਂ ਦੀ ਵੀ ਕਿੰਨੀ ਕੁ ਮਿਹਨਤ ਰਹੀ ਆ। ਤੇ ਸਰ, ਬਹੁਤ ਜ਼ਿਆਦਾ ਮਿਹਨਤੀ ਬੱਚੇ ਨੇ ਤੇ ਨਵੋਦਿਆ ਦੇ ਪੇਪਰ ਵੀ ਇਹਨਾਂ ਨੇ ਦਿੱਤੇ। ਚਲੋ ਮੈਂ ਅ, ਇਹਨਾਂ ਦਾ ਨੰਬਰ ਉਸ 'ਚ ਵੀ ਸਾਨੂੰ ਵੇ ਅਜੇ ਉਮੀਦ ਆ ਵੀ ਉਸ 'ਚ ਵੀ ਅਗਲੀ ਲਿਸਟ 'ਚ ਨਾਮ ਸ਼ਾਇਦ ਆ ਜਾਵੇ।
ਕਿਸ ਤਰ੍ਹਾਂ ਹਾਲਾਤ ਇਹਨਾਂ ਦੇ?
ਬਹੁਤ ਵਧੀਆ। ਬਸ ਮੈਂ ਤਾਂ ਹਮੇਸ਼ਾ ਇਹੀ ਕਹੂੰਗੀ ਵੀ ਪੇਰੈਂਟਸ ਨੂੰ ਮੈਂ ਅੱਗੇ ਵੀ ਇਹੀ ਕਹਿੰਦੀ ਆ ਵੀ ਤੁਸੀਂ ਚਾਹੇ ਸਾਡੇ ਕੋਲ ਸਰਕਾਰੀ ਸਕੂਲ 'ਚ ਲਗਾਓ, ਚਾਹੇ ਤੁਸੀਂ ਕਿਤੇ ਕਿਤੇ ਵੀ ਲਗਾ ਰਹੇ ਹੋ, ਦੋ ਤਿੰਨ ਗੱਲਾਂ ਮੈਟਰ ਕਰਦੀਆਂ ਨੇ। ਇੱਕ ਬੱਚੇ ਦਾ ਆਪਣਾ, ਜਿਹੜੀ ਬੱਚੇ ਦੀ ਆਪਣੀ ਲਗਨ ਆ ਉਹ, ਦੂਸਰੇ ਨੰਬਰ 'ਤੇ ਜਿਹੜਾ ਪੇਰੈਂਟਸ ਆ ਉਹਦਾ ਆਪਣਾ ਧਿਆਨ, ਤੀਸਰੇ ਨੰਬਰ 'ਤੇ ਟੀਚਰ ਦਾ ਧਿਆਨ। ਜੇ ਤਿੰਨੇ ਗੱਲਾਂ ਮੈਂ ਮਿਲ ਜਾਂਦੀਆਂ ਨੇ ਤਾਂ ਸੋਨੇ 'ਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਆ। ਮਤਲਬ ਮੈਂ ਹਮੇਸ਼ਾ, ਮੇਰੇ ਕੋਲ ਟੀ ਬੱਚੇ ਦੇ ਪੇਰੈਂਟਸ ਜਦੋਂ ਵੀ ਖੜ੍ਹਦੇ ਨੇ, ਮੈਂ ਉਹਨਾਂ ਨੂੰ ਹਮੇਸ਼ਾ ਇਹੀ ਗੱਲ ਕਹਿੰਦੀ ਆ, ਤੁਸੀਂ ਆਓ, ਸਾਨੂੰ ਕਹੋ, ਕੋਈ ਪ੍ਰੋਬਲਮ ਆ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ ਸਰ ਉਹਨਾਂ ਦਾ ਇਹ ਹੱਕ ਬਣਦਾ। ਅਸੀਂ ਉਹਨਾਂ ਇਹਨਾਂ ਬੱਚਿਆਂ ਵਾਸਤੇ ਇੱਥੇ ਬੈਠੇ ਆ।
ਸਰ, ਇਹ ਬੱਚਿਆਂ ਦੀ ਮਿਹਨਤ ਹੈ, ਮਾਪਿਆਂ ਦੀ ਮਿਹਨਤ ਹੈ ਅਤੇ ਸਭ ਤੋਂ ਵੱਧ ਜਿਹੜਾ ਟੀਚਰ ਹੁੰਦਾ ਉਹਨਾਂ ਦੀ ਮਿਹਨਤ ਹੈ, ਜਿਹੜੇ ਇਹਨਾਂ ਨੂੰ ਪੂਰਾ ਸਾਲ ਪੜ੍ਹਾਉਂਦੇ ਨੇ ਅਤੇ ਜਿਸ ਕਰਕੇ ਸਾਡੇ ਬੱਚੇ ਮੈਰਿਟ ਦੇ ਵਿੱਚ ਆਏ ਨੇ ਅਤੇ ਹੰਡਰਡ ਪਰਸੈਂਟ ਨੰਬਰ ਲਏ ਨੇ ਇਹਨਾਂ ਨੇ। ਇਹਨਾਂ ਦਾ ਪੰਜ ਸੌ ਦਾ ਟੈਸਟ ਹੁੰਦਾ ਪੂਰਾ ਬੋਰਡ ਦਾ ਪੰਜਵੀਂ ਦਾ, ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਲਏ ਨੇ ਅਤੇ ਇਸ ਦੇ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜਿਹੜਾ ਇਹਨਾਂ ਦਾ ਪ੍ਰੀਖਿਆ ਕੇਂਦਰ ਹੁੰਦਾ ਹੈ, ਇਸ ਸਕੂਲ ਤੋਂ ਵੱਖਰਾ ਜਾ ਕੇ ਬਣਦਾ ਹੈ?
ਨਹੀਂ ਸਰ, ਇਹ ਸਕੂਲ ਪੱਧਰ 'ਤੇ ਹੀ ਬਣਦਾ ਜੀ, ਪਰੰਤੂ ਜਿਹੜੀ ਡਿਊਟੀ ਹੁੰਦੀ ਹੈ ਉਹ ਹੋਰ ਟੀਚਰ ਸਕੂਲ 'ਚੋਂ ਆਉਂਦੇ ਨੇ।
ਟੀਚਰ ਚੇਂਜ ਹੁੰਦਾ।
ਪੰਜਵੀਂ ਦੇ ਪੇਪਰ ਦਿੱਤੇ ਨੇ, ਹੁਣ ਛੇਵੀਂ ਚ ਹੋ ਗਏ ਨੇ।
ਕਿੰਨੇ ਨੰਬਰ ਆਏ ਆ ਤੁਹਾਡੇ?
ਮੇਰੇ ਪੰਜ ਸੌ 'ਚੋਂ ਪੰਜ ਸੌ ਨੰਬਰ ਆਏ ਨੇ ਜੀ। ਘਰੇ ਜਾ ਕੇ ਅਸੀਂ ਦੋ ਤਿੰਨ ਘੰਟੇ ਪੜ੍ਹਦੇ ਸੀ ਜੀ।
ਦੋ ਤੁਹਾਨੂੰ
ਟੀਚਰ ਬਹੁਤ ਵਧੀਆ ਪੜ੍ਹਾਉਂਦੇ ਨੇ ਜੀ। ਹੁਸਨ ਮੁਹੰਮਦ।
है तो क्या कहोगे, आगे क्या बनना चाहते हो आप?
ਟੀਚਰ।
टीचर बनोगे? अच्छा, ਵੈਰੀ ਗੁੱਡ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।